ਲਓ ਜੀ, ਕੋਚ ਸਾਹਿਬ ਆਉਂਦੇ ਹੋਏ, ਕੋਚ ਸਾਹਿਬ ਅਮਰੀਕ ਸਿੰਘ ਬਰਾੜ ਗਰਾਊਂਡ ਦੇ ਵਿੱਚ ਐਂਟਰੀ, ਮੱਥਾ ਟੇਕਿਆ ਸਭ ਤੋਂ ਪਹਿਲਾਂ, ਫਿਰ ਖਿਡਾਰੀ ਆ ਗਏ ਉਸਤਾਦ ਦੇ ਪੈਰੀਂ ਹੱਥ ਲਾਉਂਦੇ ਹੋਏ। ਤੇ ਲਾਓ ਲਾਓ ਵੀ, ਹਾਂ, ਨਾਲ ਹੀ ਉਸਤਾਦ ਦੇਸੀ ਘਿਓ ਲੈ ਕੇ ਆਇਆ ਹੋਇਆ ਤੇ ਦੇਸੀ ਘਿਓ ਚੱਲ ਰਿਹਾ ਜੀ। ਬਹੁਤ ਬਹੁਤ ਧੰਨਵਾਦ ਅਮਰੀਕ ਬਰਾੜ ਦਾ, ਜੋ ਇਹਨਾਂ ਖਿਡਾਰੀਆਂ ਲਈ ਦੇਸੀ ਘਿਓ ਦੀ ਸੇਵਾ ਕਰਦਾ ਹੋਇਆ। ਛਕ ਲਓ ਜੀ, ਛਕ ਲਓ ਸਾਰੇ, ਦੇਸੀ ਘਿਓ ਛਕੋ ਜੀ, ਛਕੋ ਛੇਤੀ ਤੋਂ ਛੇਤੀ। ਦੇਸੀ ਘਿਓ ਚੱਲ ਰਿਹਾ ਜੀ। ਆ ਜਾਓ ਜੀ, ਆ ਜਾਓ। ਖਿਡਾਰੀਆਂ ਨੇ ਦੇਸੀ ਘਿਓ ਛਕ ਲਿਆ ਜੀ। ਦੇਸੀ ਘਿਓ, ਦੇਸੀ ਘਿਓ ਤੇ ਨਾਲ ਥੋੜ੍ਹੇ ਥੋੜ੍ਹੇ ਛੋਲੇ ਸਾਰੇ ਖਿਡਾਰੀਆਂ ਨੂੰ ਦਿੱਤੇ ਤੇ ਨਾਲ ਹੀ ਰਨਿੰਗ ਸਟਾਰਟ ਕਰਤੀ। ਆ ਜਾਓ ਮੁੰਡੇ ਗਰਾਊਂਡ ਵਿੱਚ, ਰਨਿੰਗ ਲਾਈ, ਭੱਜ ਲਓ ਵੀ ਭੱਜ ਲਓ ਸ਼ੇਰੋ। ਰਨਿੰਗ ਲਾਉਂਦੇ ਹੋਏ ਸਾਰੇ ਨੌਜਵਾਨ ਬਹੁਤ ਹੀ ਮਿਹਨਤ ਕਰਦੇ ਹੋਏ। ਬਹੁਤ ਬਹੁਤ ਧੰਨਵਾਦ ਜੋ ਅਮਰੀਕ ਇਹਨਾਂ ਖਿਡਾਰੀਆਂ ਲਈ ਸਾਰਾ ਕੁਝ ਕਰਦਾ ਹੋਇਆ। ਸ਼ਾਬਾ ਵੀ ਸ਼ਾਬਾ ਮੁੰਡਿਓ, ਜ਼ੋਰ ਲਾ ਕੇ ਖੇਡੋ ਖੇਡੋ, ਸ਼ਾਬਾ। ਉਹ ਦੇਖੋ, ਕਈ ਖਿਡਾਰੀ ਪਿੱਛੇ ਰਹਿ ਗਏ। ਸ਼ਾਬਾ ਸ਼ਾਬਾ। ਲਓ ਜੀ, ਰਨਿੰਗ ਤੋਂ ਬਾਅਦ ਸਰੀਰ ਨੂੰ ਰਿਲੈਕਸ ਕੀਤਾ। ਆ ਗੋਸ਼ੀ ਐਕਸਰਸਾਈਜ਼ਾਂ ਸਟਾਰਟ ਕਰਾ ਤੀਆਂ ਨਾਲ ਦੀ ਨਾਲ ਹੀ। ਐਕਸਰਸਾਈਜ਼ਾਂ ਲਾਓ। ਗੋਲ ਚੱਕਰ 'ਚ ਘੱਟੋ ਘੱਟ 20-25 ਜਾਣੇ ਖੜ੍ਹੇ ਆ। ਬਾਈ ਦਾ ਬਹੁਤ ਬਹੁਤ ਧੰਨਵਾਦ। ਸ਼ਾਬਾ ਵੀ ਐਕਸਰਸਾਈਜ਼ ਲਾਉਂਦੇ ਹੋਏ। ਐਕਸਰਸਾਈਜ਼ ਲਾਉਂਦੇ ਹੋਏ, ਲਾਉਂਦੇ ਹੋਏ 20 ਤੋਂ 25 ਮਿੰਟ ਐਕਸਰਸਾਈਜ਼ਾਂ ਲਾਈਆਂ ਸਾਰੇ ਖਿਡਾਰੀਆਂ ਨੇ, ਪ੍ਰੈਕਟਿਸ ਕੀਤੀ। ਆ ਲੱਕ ਮਰੋੜਨ ਵਾਲੀ ਗੋਸ਼ੀ ਕਰਦਾ ਹੋਇਆ। ਐਕਸਰਸਾਈਜ਼ ਲਾਈਆਂ, ਫਿਰ ਜੰਪ ਲਾਏ। ਗੋਸ਼ੀ ਕਹਿੰਦਾ ਜੰਪ ਨਹੀਂ ਲੱਗਦੇ ਮੇਰੇ ਤੋਂ। ਸ਼ਾਬਾਸ਼। ਸਰੀਰ ਨੂੰ ਰਿਲੈਕਸ ਕੀਤਾ ਤੇ ਸਾਰੇ ਜਣੇ ਸਾਹ ਸੂਹ ਲੈਂਦੇ ਹੋਏ ਕਹਿੰਦੇ, ਕੋਚ ਸਾਹਿਬ ਪਾਣੀ ਪੀਣਾ। ਪਾਣੀ ਪੂਣੀ ਪੀ ਕੇ ਫਿਰ ਲੱਗ ਗਏ, ਡੰਡ ਲਾਏ, ਪੁਸ਼ਅਪ ਲਾਏ। ਫਿਰ ਕੋਚ ਸਾਹਿਬ ਸਮਝਾਉਂਦੇ ਹੋਏ, ਇੱਦਾਂ ਇੱਦਾਂ ਕਰੋ, ਇੱਦਾਂ ਜ਼ੋਰ ਲਾਉਣਾ। ਇੱਕ ਹੋਰ ਐਕਸਰਸਾਈਜ਼ ਕਰਾਈ, ਪ੍ਰੈਕਟਿਸ ਦੱਸਦੇ ਹੋਏ ਕੋਚ ਸਾਹਿਬ। ਲਓ ਜੀ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਕੱਲ੍ਹ ਨੂੰ ਫਿਰ ਮਿਲਦੇ ਹਾਂ। ਧੰਨਵਾਦ ਜੀ।